ਸੜਕ ਦੇ ਵਿੱਚੋਂ ਵਿੱਚ ਭਰਿਆ ਪਾਣੀ, ਰੋਜ਼ਾਨਾ ਹੁੰਦੇ ਸੜਕ ਹਾਦਸੇ, ਲੱਗਿਆ ਟ੍ਰੈਫਿਕ ਜਾਮ, ਹਾਲੋਂ ਬੇਹਾਲ ਰਾਹਗੀਰ, ਬੁਰੇ ਹਾਲ ਤੇ ਮੰਦੀਆਂ ਘੜੀਆਂ। ਇਹ ਨਜ਼ਾਰਾ ਸਾਡੇ ਉਸੇ ਹੀ Punjab ਦਾ ਹੈ ਜਿਸ ਨੂੰ ਸਾਡੇ ਲੀਡਰ ਕੈਲੀਫੋਰਨੀਆ ਬਣਾਉਣ ਦਾ ਦਾਅਵਾ ਕਰਦੇ ਆ ਰਹੇ ਨੇ। ਇਹ ਹੈ Punjab ਦਾ ਮੈਨਚੈਸਟਰ ਅਖਵਾਉਣ ਵਾਲਾ ਸਨਅਤੀ ਸ਼ਹਿਰ ਸਾਡਾ ਲੁਧਿਆਣਾ ਤੇ ਇਹ ਨਜ਼ਾਰਾ ਹੈ ਇਸ ਦੇ ਰਾਹੋਂ ਰੋਡ ਦਾ। ਇਹ ਉਹੀ ਸੜਕ ਹੈ ਜਿਸ ਨੂੰ ਬਣਾਉਣ ਦੇ ਲਈ ਲੀਡਰਾਂ ਵੱਲੋਂ ਉਦਘਾਟਨ ਕਰ ਕਈ ਵਾਰ ਰਿਬਨ ਕੱਟੇ ਗਏ, ਪਰ ਅਜੇ ਤੱਕ ਨਾ ਤਾਂ ਸੜਕ ਬਣ ਸਕੀ ਤੇ ਨਾ ਹੀ ਸੀਵਰ ਦਾ ਕੰਮ ਹੋ ਸਕਿਆ। ਹਾਲ ਇਹ ਹੈ ਕਿ ਦੋ ਕੁ ਕਣੀਆਂ ਪੈਣ ਤੇ ਹੀ ਇਹ ਸੜਕ ਪਾਣੀ ਨਾਲ ਨੱਕੋ ਨੱਕ ਭਰ ਜਾਂਦੀ ਹੈ, ਸੀਵਰ ਬੈਕ ਮਾਰਨ ਲੱਗ ਜਾਂਦਾ, ਜਿਸ ਤੋਂ ਬਾਅਦ ਇਹ ਰਾਹੋਂ ਰੋਡ ਬਣ ਜਾਂਦਾ ਹੈ ਲੀਡਰਾਂ ਦੇ ਸੁਪਨਿਆਂ ਦਾ ਕੈਲੀਫੋਰਨੀਆ। ਮੀਂਹ ਪੈਣ ਤੋਂ ਬਾਅਦ ਅੱਜ ਵੀ ਜਦੋਂ ਇਹੋ ਹਾਲ ਹੋਇਆ ਤਾਂ ਅੱਕੇ ਲੋਕਾਂ ਨੇ ਇਸ ਰੋਡ ਤੇ ਧਰਨਾ ਲਾ ਦਿੱਤਾ, ਜਿਸ ਤੋਂ ਬਾਅਦ ਇਹਨਾਂ ਨੂੰ ਮਨਾਉਣ ਵਾਸਤੇ ਮੌਕੇ ਤੇ ਪੁੱਜੇ ਪੁਲਿਸ ਵਾਲੇ ਤੇ ਨਗਰ ਨਿਗਮ ਦੇ ਕੁਝ ਮੁਲਾਜ਼ਮ।
ਅਫਸਰ ਵਾਲਿਆਂ ਤੋਂ ਗੱਲ ਕਰਾਂਗੇ, ਉਹਨਾਂ ਨਾਲ ਅਸੀਂ ਹਟ ਜਾਂਗੇ। ਸਾਨੂੰ ਸ਼ੌਂਕ ਥੋੜੀ ਗਰਮੀ 'ਚ ਖੜਨ ਦਾ ਉਰੇ।
ਏਸੀ ਛੱਡ ਕੇ ਧੁੱਪੇ ਖੜੇ ਆ।
ਸਰ, ਪੰਜ ਮਹੀਨੇ ਹੋ ਗਏ ਇਹਨਾਂ ਨੂੰ ਇਹੀ ਮਿੰਨਤਾਂ ਕਰਦੇ ਨੂੰ। ਵੀਡੀਓ ਐਮਐਲਏ ਨੂੰ ਭੇਜ, ਐਮਐਲਏ ਬੰਦਿਆਂ ਨੂੰ ਭੇਜੀ, ਨੂੰ ਵੀਡੀਓ ਨਹੀਂ ਭੇਜੀ ਹੈਗੀ।
ਸਾਰਾ ਆਈ ਜਾਣੀ।
ਜਿਹੜਾ ਕੰਮ ਕਰੋ ਤਾਂ ਕਰਕੇ ਦੋ ਨਾ ਤੁਸੀਂ। ਬਹਾਨੇ ਮਾਰ ਕੇ ਨਿਕਲ ਜਾਂਦੇ ਨੇ, ਆਹ ਕਰਤਾ ਸੀ, ਆਹ ਕਰਤਾ, ਉਹ ਕਰਤਾ ਆ।
ਸਾਰੇ ਰੋਡਾਂ ਨਾਲੋਂ ਗੰਦਾ ਰੋਡ ਇਹ ਕੀਤਾ ਪਿਆ ਇਹਨਾਂ ਨੇ।
ਇੰਨਾ ਟੈਕਸ ਕੱਟਿਆ, ਇੰਨਾ ਕੁਝ ਕੱਟਿਆ ਹੋਇਆ ਆ।
ਆ ਇੱਥੋਂ ਲੈ ਕੇ ਉੱਥੇ ਤੱਕ ਸਫਾਈ ਹੋ ਰਹੀ, ਪਾਣੀ ਅੱਗੇ ਜਾ ਰਿਹਾ।
ਇੱਕ ਚੀਜ਼ ਦਾ ਜਵਾਬ ਦੇ ਦਿਓ, ਇੱਕ ਚੀਜ਼ ਦਾ। ਆ ਚੁੰਗੀ ਤੋਂ ਲੈ ਕੇ ਆ ਜੈਨ ਕਲੋਨੀ ਤੱਕ ਇੰਨੇ ਕੀ ਦਿੱਕਤ ਕੀ ਆ? ਬਾਕੀ ਕਿਉਂ ਨਹੀਂ ਪਾਣੀ ਖੜਦਾ ਹੈਗਾ?
ਮਿਹਰਬਾਨ ਵੀ ਨਹੀਂ ਹੈਗੀ ਦਿੱਕਤ, ਨਾ ਬਸਤੀ ਹੈ ਦਿੱਕਤ, ਕੋਈ ਦਿੱਕਤ ਨਹੀਂ ਹੈ ਸਰ।
ਜੇ ਤੁਹਾਡੀ ਲਾਈਨ ਸਾਫ਼ ਹੋ ਰਹੀ ਹੈ ਨਾ, ਮੰਨਦਾ ਤੁਹਾਡੀ ਲਾਈਨ ਸਾਫ਼ ਹੋ ਰਹੀ ਆ, ਉੱਥੇ ਪਾਣੀ ਕਿਉਂ ਨਹੀਂ ਖੜਦਾ ਹੈਗਾ?
ਸਿਰਫ ਇਸੇ ਰੋਡ ਤੱਕ ਹੀ ਦਿੱਕਤ ਹੈ ਸਾਨੂੰ।
ਇੰਨਾ ਦੱਸ ਦਿਓ ਬਸ।
ਉੱਥੇ ਵੀ ਤਾਂ ਸਫਾਈ ਹੁੰਦੀ ਆ ਭਾਜੀ।
ਯਾਰ ਬਾਕੀ ਏਰੀਆ ਹੈ ਨਹੀਂਗੇ।
ਉੱਥੇ ਤੁਹਾਡੇ ਉਹ ਜਿਹੜੇ ਵਾਹਿਗੁਰੂ ਵਾਲੇ ਆ, ਉੱਥੇ ਮਸ਼ੀਨਾਂ ਲੱਗੀਆਂ ਰਹਿੰਦੀਆਂ ਵਾ ਤੁਹਾਡੀਆਂ।
ਤੁਸੀਂ ਕਹਿੰਦੇ ਰੋਡ ਤੇ, ਮੇਨ ਜੀਟੀ ਰੋਡ ਤੇ ਸਫਾਈ ਹੋ ਰਹੀ ਆ, ਜੈਨ ਨਗਰ ਤੋਂ ਅੱਗੇ ਕਿਉਂ ਨਹੀਂ ਪਾਣੀ?
ਜਾਂ ਏਦਾਂ ਕਰੋ, ਜੇ ਨਹੀਂ ਸਾਫ ਹੁੰਦਾ ਕੋਈ ਚੱਕਰ ਨਹੀਂ ਹੈ, ਬਸਤੀ ਚੌਂਕ ਵੀ ਏਦਾਂ ਹੀ ਪਾਣੀ ਖੜਾ ਦੋ, ਸਾਡਾ ਦੁੱਖ ਹੀ ਖਤਮ।
ਸਾਰਾ ਪਾਣੀ ਖੜਾ ਕਰ ਦਿਓ। ਹਾਂ, ਸਾਰਾ।
ਸਾਨੂੰ ਇਹ ਸਾਨੂੰ ਪਤਾ।
ਇਹ ਉਹੀ ਇਲਾਕਾ ਹੈ ਜਿੱਥੇ Punjab ਦੇ ਕਈ ਸਿਰ ਕੱਢਵੇਂ ਮੰਤਰੀ, ਐਮਐਲਏ ਰਹਿ ਚੁੱਕੇ ਨੇ, ਪਰ ਬਾਵਜੂਦ ਇਸ ਦੇ ਇਸ ਇਲਾਕੇ ਦੇ ਹਾਲਾਤ ਨਹੀਂ ਸੁਧਰੇ। ਖੈਰ, ਇਹ ਤਾਂ ਹਰ ਵਾਰ ਵਰਗਾ ਹੀ ਸੀਨ ਹੈ। ਲੱਗਦਾ ਕਿ ਜੋ ਭਵਿੱਖ ਵਿੱਚ ਵੀ ਜਿਉਂ ਦਾ ਤਿਉਂ ਹੀ ਰਹਿਣ ਵਾਲਾ ਹੈ। ਅਜਿਹੇ ਸੀਨ ਦੇਖ ਕੇ ਇੰਜ ਜਾਪਦਾ ਹੈ ਕਿ ਵਾਕਈ ਸਾਡਾ ਮੁਲਕ ਰੱਬ ਆਸਰੇ ਹੀ ਚੱਲ ਰਿਹਾ ਹੈ। Bureau report, S M Z news.